ਲੋਕਾਂ ਤੇ ਜ਼ਬਰ ਢਾਉਣ ਵਾਲੇ ਪੰਜਾਬ ਪੁਲਿਸ ਤੇ ਸਿਵਲ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ। ਜ਼ਬਰ ਜ਼ੁਲਮ ਨਹੀਂ ਝੱਲਾਂਗੇ। ਕੀ ਕਰਨਗੇ ਜੇਲ੍ਹਾਂ ਥਾਣੇ? ਕੱਲੇ ਕੱਲੇ ਮਾਰ ਨਾ ਖਾਓ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ।
ਪਹੁੰਚੇ ਹੋਏ ਕਿਸਾਨ ਵੀਰੋ, ਤੁਹਾਨੂੰ ਮੰਗ ਪੱਤਰ ਪੜ੍ਹ ਕੇ ਸੁਣਾ ਦੇਣਾ ਵੀ ਆਪਾਂ ਕਿਹੜੀਆਂ ਕਿਹੜੀਆਂ ਮੰਗਾਂ ਦਾ ਅੱਜ ਮੰਗ ਪੱਤਰ ਦੇਣਾ ਸੀ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਜਿਹੜਾ ਦੱਸਿਆ, ਅੱਜ ਦੇ ਇਸ ਸਮੇਂ ਦੇ ਵਿੱਚ ਜਦੋਂ ਕਿਸਾਨਾਂ ਦਾ ਕੰਮ ਖੇਤਾਂ ਦੇ ਵਿੱਚ ਵੀ ਜ਼ੋਰ ਤੇ ਚੱਲ ਰਿਹਾ ਤੇ ਬਹੁਤ ਮਜਬੂਰੀ ਦੇ ਵਿੱਚ ਆਪਾਂ ਨੂੰ ਅੱਜ ਇੱਥੇ ਆਉਣਾ ਪਿਆ, ਤੇ ਇਸ ਮਜਬੂਰੀ ਦੇ ਵਿੱਚ ਜਿੰਨੇ ਵੀ ਵੀਰ ਆਏ, ਸਾਰੇ ਵੀਰਾਂ ਦਾ ਧੰਨਵਾਦ। ਤੇ ਇਸ ਤੋਂ ਪਹਿਲਾਂ ਬੁਲਾਰਿਆਂ ਨੇ ਗੱਲ ਦੱਸ ਹੀ ਚੁੱਕੇ ਆ, ਜਿਵੇਂ ਆਪਣੇ ਸਦਰ ਥਾਣਾ ਜਿਹੜਾ ਰਾਮਪੁਰਾ ਦੇ ਵਿੱਚ ਜ਼ਬਰ ਹੋਇਆ, ਆਪਣੇ ਕਿੰਨੇ ਕਿਸਾਨ ਆ ਜਿਹੜੇ ਉਹ ਅੰਦਰ ਜੇਲ੍ਹ ਦੇ ਵਿੱਚ ਬੰਦ ਆ, ਨਾਲ ਟੀਚਰ ਵੀ ਜੇਲ੍ਹ ਦੇ ਵਿੱਚ ਬੰਦ ਸੀ, ਪਰ ਉਹ ਜਿਹੜੇ ਚੌਲ ਵਾਲਾ ਮਸਲਾ ਸੀ ਉਹਦੇ ਵਿੱਚ ਟੀਚਰਾਂ ਨੂੰ ਛੱਡ ਦਿੱਤਾ ਗਿਆ ਤੇ ਕਿਸਾਨ ਆਗੂ ਜਿਹੜੇ ਆਪਣੇ ਹਜੇ ਵੀ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਵਾਸਤੇ ਵੀ ਹੈ ਇੱਕ। ਤੇ ਨਾਲ ਦੀ ਨਾਲ ਜਿਹੜਾ ਇੱਕ ਜਗਰਾਉਂ ਦੇ ਵਿੱਚ ਪਿੰਡ ਭੂੰਦੜੀ ਤੇ ਕੋਲੇ ਅਖਾੜਾ ਪਿੰਡ ਆ, ਉੱਥੇ ਬਾਇਓਗੈਸ ਫੈਕਟਰੀ ਹੈ, ਜਿਹੜਾ ਨੇੜੇ ਤੇੜੇ ਦੇ ਸਾਰੇ ਪਿੰਡਾਂ ਦਾ ਵਿਰੋਧ ਹੈ ਉਸ ਫੈਕਟਰੀ ਦਾ। ਉਹਦੇ ਸ਼ਾਂਤਮਈ ਚੱਲ ਰਹੇ ਧਰਨੇ ਨੂੰ ਪੁਲਿਸ ਵੱਲੋਂ ਜ਼ਬਰ ਕਰਕੇ ਉਖਾੜਿਆ ਗਿਆ, ਉਹਨਾਂ ਦਾ ਟੈਂਟ ਪੱਟਿਆ ਗਿਆ, ਸਾਰਾ ਜਿਹੜਾ ਭਾਂਡਾ ਟੀਂਡਾ ਸੀ ਉਹ ਸਾਰਾ ਖਿਲਾਰਿਆ ਗਿਆ। ਉਹਦਾ ਵਿਰੋਧ ਹੈ ਜਿਹੜਾ ਉਹ ਵੀ ਆਪਾਂ ਅੱਜ ਦਰਜ ਕਰਾਉਣ ਦੇ ਬਾਰੇ ਨੇ ਜਿਹੜਾ ਤੁਰੰਤ ਪ੍ਰੋਗਰਾਮ ਆਇਆ, ਉਹਦੇ ਵਾਸਤੇ ਆਪਾਂ ਇੱਥੇ ਇਕੱਠੇ ਹੋਏ ਸੀ। ਇਸ ਤੋਂ ਅੱਗੇ ਥੋੜ੍ਹੀ ਜਿਹੀ ਗੱਲ ਇਹਨਾਂ ਦੀ ਸਿੱਖਿਆ ਕ੍ਰਾਂਤੀ ਦੀ ਕਰ ਲੈਂਦੇ ਆ। ਜਿਹੜੇ ਪਿੰਡ ਪਿੰਡ ਐਮਐਲਏ ਆਏ ਫਿਰਦੇ ਆ ਜਾਂ ਇਹਨਾਂ ਦੇ ਕੋਈ ਹੋਰ ਅਹੁਦੇਦਾਰ ਆ, ਉਹ ਜਾਂਦੇ ਆ, ਉਦਘਾਟਨ ਕਰਨ ਜਾਂਦੇ ਆ। ਸਿੱਖਿਆ ਕ੍ਰਾਂਤੀ ਪਖਾਨਿਆਂ ਤੱਕ, ਲੈਟਰੀਨਾਂ ਬਾਥਰੂਮਾਂ ਤੱਕ ਇਹਨਾਂ ਦੀ ਆ ਕੇ ਸਿਮਟ ਗਈ। ਹਾਲਾਂਕਿ ਕਹਿ ਕੇ ਗਏ ਕੀ ਆਏ ਸੀ ਤੇ ਉਤਰਦੇ ਕੀ ਗੱਲ ਤੇ ਆ। ਇਹਨਾਂ ਨੇ ਇਹ ਗੱਲ ਆਖੀ ਸੀ ਵੀ ਪਿੰਡਾਂ ਚੋਂ, ਗਲੀਆਂ ਚੋਂ ਉੱਥੋਂ ਸਰਕਾਰ ਚੱਲੂਗੀ ਤੇ ਜਾਂ ਜਿਹੜੇ ਨੂੰ ਜ਼ਿਆਦਾ ਡਰ ਆ ਉਹ ਭਾਈ ਮੁਰਗੀ ਖਾਨਾ ਖੋਲ੍ਹ ਲਓ, ਇਹ ਗੱਲ ਭਗਵੰਤ ਮਾਨ ਕਹਿੰਦਾ ਹੁੰਦਾ ਸੀ। ਹੁਣ ਲਾਮ ਲਸ਼ਕਰ ਲੈ ਕੇ ਆਉਂਦੇ ਆ, ਪ੍ਰਸ਼ਾਸਨ ਨੂੰ ਨਾਲ ਲੈ ਕੇ ਆਉਂਦੇ ਆ ਤੇ ਲਾਅ ਐਂਡ ਆਰਡਰ ਕਹਿ ਕੇ ਜ਼ਬਰ ਕੀਤਾ ਜਾਂਦਾ ਉਸ ਗੱਲ ਦਾ। ਕਿਸਾਨ ਵੀਰੋ, ਇਹ ਗੱਲਾਂ ਆਪਾਂ ਨੂੰ ਮਨ 'ਚ ਬਿਠਾ ਲੈਣੀਆਂ ਚਾਹੀਦੀਆਂ ਤੇ ਇਹਦਾ ਆਪਾਂ ਨੂੰ ਬਣਦਾ ਜਵਾਬ ਜਿਹੜਾ ਉਹ ਆਉਣ ਵਾਲੇ ਸਮੇਂ 'ਚ ਦੇਣਾ ਚਾਹੀਦਾ।
ਇਸ ਤੋਂ ਅੱਗੇ ਜਿਹੜੀ ਅੱਜ ਅਸੀਂ ਵੀ ਗੱਲ ਕਰਨੀ ਸੀ, ਸਾਡੇ ਪਿੰਡ ਵੀ ਐਮਐਲਏ ਸਾਹਿਬ ਆਏ ਸੀ, ਉੱਥੇ ਰਹਿ ਗਈ। ਜਿਹੜਾ ਦਿਨ ਬ ਦਿਨ ਕਰਜ਼ਾ ਚੱਕ ਕੇ 4 ਲੱਖ ਕਰੋੜ ਆ ਜਿਹੜਾ, ਉਹ ਅੰਕੜਾ 4 ਲੱਖ ਕਰੋੜ ਤੇ ਪਹੁੰਚ ਗਿਆ। ਉਹ ਆਪਣੇ ਜਵਾਕਾਂ ਦੇ ਸਿਰ ਤੇ ਹੈ ਕਰਜ਼ਾ ਜਿਹੜਾ ਹੈਗਾ, ਉਹ ਕਿਸੇ ਨੇ ਨਹੀਂ ਤਾਰਨਾ। ਇਹਦਾ ਆਪਦਾ 5 ਸਾਲ ਮੌਜ ਕਰਨਗੇ, ਮੁੜ ਕੇ ਪਾਸੇ ਬੈਠ ਜਾਣਗੇ, ਸਾਰੀ ਦੋ ਤਿੰਨ ਪੀੜ੍ਹੀਆਂ ਨੇ ਰੋਟੀਆਂ ਬਣਾ ਲੈਣੀਆਂ ਇਹਨਾਂ ਨੇ। ਤੇ ਜਿਹੜਾ ਦਿਨ ਬ ਦਿਨ ਕਰਜ਼ਾ ਵੱਧਦਾ ਜਾਂਦਾ, 2.75 ਲੱਖ ਕਰੋੜ ਤੋਂ 4 ਲੱਖ ਕਰੋੜ ਹੋ ਗਿਆ, ਤੇ ਹਜੇ ਇਹਨਾਂ ਦਾ ਟਾਈਮ ਪਿਆਗਾ, ਹਜੇ ਹੋਰ ਗਾਹਾਂ ਜਿਹੜਾ ਹੋਰ ਕਰਜ਼ਾ ਚੱਕਣਗੇ। ਇਹ ਚੀਜ਼ ਤੇ ਵੀ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ, ਗੱਲਬਾਤ ਪੁੱਛਣੀ ਚਾਹੀਦੀ ਹੈ ਵੀ ਜਿਹੜਾ ਇਹ ਕਰਜ਼ਾ ਚੜ੍ਹਾਇਆ ਇਹ ਲਹੂਗਾ ਕਿਵੇਂ? ਇਹ ਆਪਣੇ ਜਵਾਕਾਂ ਦੇ ਸਿਰ ਕਰਜ਼ਾ। ਹਾਲਾਤ ਇੰਨੇ ਮਾੜੇ ਹੋ ਚੁੱਕੇ ਆ, ਜਿਹੜਾ ਪਰਸਨਲ ਕਰਜ਼ਾ ਹੈਗਾ, ਜਿਹੜਾ ਆਪਣੇ ਕੋਈ ਲਿਮਟ ਆ ਜਾਂ ਕੋਈ ਹੋਰ ਆ, ਉਹਦਾ ਅੱਡ ਹੈ, ਤੇ ਜਿਹੜਾ ਇਹ ਸਰਕਾਰ ਵਾਲਾ ਕਰਜ਼ਾ ਉਹ ਅੱਡ ਹੈ। ਜੇ ਮੋਟੀ ਜਿਹੀ ਮਿਸਾਲ ਆਪਾਂ ਲਾ ਲਈਏ, ਜਿਹੜੇ ਹਿਸਾਬ ਨਾਲ 20% ਟੈਕਸ ਕਹਿ ਲਈਏ ਆਪਾਂ, ਊਂ ਤਾਂ 5 ਤੋਂ ਲੈ ਕੇ ਤੇ 28% ਤੱਕ ਆਪਾਂ GST ਦਿੰਦੇ ਆ। ਜੇ 20% ਟੈਕਸ ਦੀ ਵੀ ਗੱਲ ਕਰ ਲਈਏ ਤਾਂ ਲੱਖ ਮਗਰ 20,000 ਰੁਪਇਆ ਇੱਕ ਬੰਦਾ ਦਿੰਦਾ। ਤੇ ਜੇ ਆਪਾਂ ਹੋਰ ਆਮਦਨ ਕੱਢੀਏ ਤਾਂ ਹਰੇਕ ਬੰਦਾ 1.5 ਤੋਂ 2 ਲੱਖ ਰੁਪਇਆ ਸਾਲ ਦਾ ਕਮਾਉਂਦਾ, ਜਿਹਦੇ ਵਿੱਚੋਂ ਇਹਨਾਂ ਨੂੰ 30-35 ਹਜ਼ਾਰ ਰੁਪਇਆ ਹਰੇਕ ਗਰੀਬ ਤੋਂ ਗਰੀਬ ਬੰਦਾ ਟੈਕਸ ਹੈ ਜਿਹੜਾ ਸਰਕਾਰ ਦੇ ਖਾਤੇ 'ਚ ਪਾਉਂਦਾ। ਜੇ ਐਡੇ ਵੱਡੇ ਵੱਡੇ ਟੈਕਸ ਦੇ ਕੇ ਪੈਟਰੋਲ ਅਤੇ ਡੀਜ਼ਲ ਤੇ ਜਾਂ ਆਬਕਾਰੀ ਤੇ ਜਿਹੜਾ ਦਾਰੂ ਦੇ ਇੰਨੇ ਇੰਨੇ ਜਿਹੜੇ 25 ਕਰੋੜ ਰੁਪਏ ਦੀ ਰੋਜ਼ ਦੀ ਸਾਲਾਨਾ ਆਮਦਨ ਹੈਗੀ, 25 ਕਰੋੜ ਦੀ ਇੱਕ ਦਿਨ ਦੀ ਆਮਦਨ ਹੈ। ਅੱਜ ਟ੍ਰਿਬਿਊਨ ਦੇ ਵਿੱਚ ਲੱਗਿਆ ਸੀ, 2001 ਤੋਂ ਲੈ ਕੇ ਅੱਜ ਤੱਕ 1 ਲੱਖ ਕਰੋੜ ਰੁਪਏ ਦੀ ਜਿਹੜੀ ਉਹ ਦਾਰੂ ਵਿਕੀ ਹੈ। ਇੰਨੀਆਂ ਚੀਜ਼ਾਂ ਤੇ ਟੈਕਸ ਲਾ ਕੇ, ਇੰਨਾ ਪੈਸਾ ਇਕੱਠਾ ਕਰਕੇ ਆਪਣੇ ਪੰਜਾਬ ਦਾ ਕਰਜ਼ਾ ਨਹੀਂ ਲਹਿੰਦਾ, ਫੇਰ ਵੀ ਉਹ ਲਹਿਣਾ ਵੀ ਹੈ ਨਹੀਂ।